ਬੈਸਟ ਰੇਡਰ ਕਬੱਡੀ ਪਾ ਰਿਹਾ, ਪਰ ਸਾਹਮਣੇ 5000 ਦਾ ਦੂਜਾ, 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 5001, 5002।
ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ।
ਪਰ ਇੱਧਰ ਦੇਖੋ ਉਸਤਾਦ ਜੀ, ਟੱਕਰ ਵੱਡੇ ਮੱਲਾਂ ਦੀ ਕਿ ਨਾਲਾ ਨਾਲਾ ਮੱਥਾ ਹੈ ਤਾਂ ਖੁੱਡ ਪੁਰਾਣੇ ਐ ਤੂੰ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਮੈਂ ਤੁਹਾਡਾ vishalkairon। ਅੱਜ ਅਸੀਂ ਆਏ ਹਾਂ ਪਿੰਡ ਸੋਨੂ ਸੀਤੋ ਦੇ, ਸੋਨੂ ਸੀਤੋ ਵਾਲਾ ਆਈਆਂ, ਸੋਨੂ ਸੀਤਲ ਦੇ ਪਿੰਡ ਆਏ ਆ ਤੇ ਜੇ ਸਾਨੂੰ ਮੈਚ ਮਿਲਿਆ ਤੁਹਾਨੂੰ ਜ਼ਰੂਰ ਦਰਸ਼ਨ ਕਰਾਵਾਂਗੇ
ਸੋਨੂ ਸੀਤੋ ਵਾਲੇ ਦੇ। ਕੀ ਹਾਲ ਦੋਸਤੋ?
ਕੀ ਹਾਲ ਚਾਲ ਦੋਸਤੋ, ਠੀਕ ਠਾਕ? ਜਦ ਉਹਦੇ ਪਿੰਡ ਆਏ ਆਪਾਂ।
ਹਨਾ?
ਕੰਮ ਕੁੰਮ ਤੇ ਲਾਓ, ਸਹੀ ਗੱਲ ਹੈ।
ਉਹਨੂੰ ਸਾਰੀ ਉਮਰ ਮੰਗਣ ਦੀ ਆਦਤ ਪੈਣੀ ਕਰੀ, ਉਹਨੇ ਆਪਣੇ ਨਿਆਣੇ ਮੰਗਣ ਲਾ ਦੇਣੇ ਫਿਰ।
ਲਾ ਦੇਣੇ ਫਿਰ।
ਤੇ ਉੱਥੇ ਨਾ ਜਿਹੜਾ ਹੈਗੀਆਂ ਕੰਪਨੀਆਂ ਦਾ ਕੰਮ ਹੁੰਦਾ ਸੀ, ਲਿਫਾਫੇ ਲਫੂਫੇ ਇਕੱਠੇ ਕਰ ਦਿੰਦੇ ਕੰਪਨੀਆਂ ਤੋਂ, ਮੰਨ ਲਓ
ਹੂੰ।
ਹਾਂ।
ਆਪਾਂ ਜਿਹੜੇ ਭਈਏ ਵਗੈਰਾ ਹਨਾ, ਢੇਰ ਲਾਏ ਉਹਨੇ ਲਿਫਾਫੇ ਦੇ, ਮੀਂਹ ਪੈ ਜਾਣਾ, ਪਾਣੀ ਖਲੋ ਜਾਣਾ, ਗੋਡੇ ਗੋਡੇ ਮੱਛਰ, ਉੱਥੇ ਕੁੱਲੀਆਂ ਬੰਨ੍ਹ ਕੇ ਨਾ ਰਹਿਣਾ, ਨਾ ਅੱਗ ਬੱਤੀ ਨਾ ਪੱਖਾ ਲੈਣੇ ਦੇ।
ਹੂੰ।
ਉਹ ਵੀ ਲੋਕੀ ਦੁਨੀਆ ਟਾਈਮ ਕੱਢਣ ਹੀ ਰਹੀ ਆਪਣਾ।
ਸਹੀ ਗੱਲ ਆ।
ਹੈਂ, ਸਾਡੇ ਲੋਕਾਂ ਨੂੰ ਸੁੱਖ ਮਿਲਿਆ, ਮੰਨ ਲਓ ਜਿਨ੍ਹਾਂ ਨੂੰ ਸੁੱਖ ਹੀ ਮਿਲਿਆ ਉਹਨਾਂ ਨੂੰ ਕਹਿੰਦੇ ਨਾ ਰੱਬਾ ਸਾਨੂੰ ਦੇਣ ਹੀ ਕੋਈ ਨਹੀਂ ਡਿਆ ਤੂੰ। ਮਾਲਕ ਦਾ ਸ਼ੁਕਰ ਕਰਿਆ ਕਰੋ ਕਿ ਮਾਲਕਾ ਜੀਆਂ ਸਹੀ ਸਲਾਮਤ ਰੱਖੀ ਬਸ।
ਸਹੀ ਗੱਲ ਆ। ਸਹੀ ਗੱਲ ਆ।
ਖਾਣੀ ਦੋ ਟਾਈਮ ਦੀ ਰੋਟੀ ਹੈ ਯਾਰ, ਰੱਜ ਦੇ ਰੱਜ ਦੇ ਤਾਂ ਅਡਾਨੀਆਂ ਅੰਬਾਨੀਆਂ ਤੇ ਨਹੀਂ ਹੋਣ ਡਿਆ, ਆਪਣਾ ਕਿੱਥੋਂ ਹੋ ਜਾਣਾ
ਤੰਦਰੁਸਤੀ ਚਾਹੀਦੀ ਭਲਵਾਨਾ। ਹੂੰ।
ਹੂੰ, ਸਹੀ ਗੱਲ ਹੈ।
ਕਿ ਨਹੀਂ? ਰੱਜ ਤੇ ਉਹਨਾਂ ਬੰਦਿਆਂ ਦਾ ਨਹੀਂ ਹੋਣ ਡਿਆ, ਆਪਣਾ ਕਿੱਥੋਂ ਹੋ ਜਾਣਾ? ਆਪਾਂ ਤੇ ਫਿਰ ਕਹਿਣਾ ਵੀ ਨਹੀਂ ਯਾਰ ਠੀਕ ਆ, ਮਾਲਕ ਦਾ ਸ਼ੁਕਰ ਕਰੀਦਾ ਸੀ, ਮਾਲਕਾ ਜਿੰਨੇ ਜੋਗੇ ਜਿੰਨਾ ਦੇ ਦੇਣਾ ਇੰਨਾ ਦੇਈ ਜਾਈ, ਬਹੁਤ ਆ।
ਸਹੀ ਗੱਲ।
ਰੋਟੀ ਆਪਣੇ ਘਰ ਖਾਈਏ, ਕਿਤੇ ਕਿਤੇ ਹੱਥ ਨਾ ਲਾਉਣਾ ਪਵੇ।
ਸਹੀ ਗੱਲ ਇਹ ਤੇ ਗੱਲ ਹੈ। ਹੂੰ।
19 ਚ ਮੇਰੀ ਲੱਤ ਟੁੱਟ ਗਈ, ਫਿਰ ਮੈਂ 20 21 ਨਹੀਂ ਖੇਡਿਆ, 22 ਖੇਡਣਾ ਚਾਲੂ ਕੀਤਾ, 23 ਚ ਗਿਆ ਫਿਰ ਮੈਂ ਪਹਿਲੀ ਵਾਰ 19 ਚ ਗਿਆ।
ਹੂੰ। ਹਾਂ। ਠੀਕ।
ਜੇ ਕੋਈ ਸੱਟ ਪਿੱਟ ਲੱਗ ਜਾਂਦੀ ਫਿਰ ਘਰੇ ਬਹਿਣਾ ਸੀ, ਫਿਰ ਨਹੀਂ ਸਬਰ ਕਰਨਾ ਕਿ ਨਹੀਂ?
ਹੂੰ ਹੂੰ। ਹਾਂ, ਸਹੀ ਗੱਲ ਆ।
ਹੁਣ ਇਹ ਟਾਈਮ ਗਰਾਊਂਡਾਂ 'ਚ ਤੇ ਹੈਗੇ ਆ, ਦੁਨੀਆਦਾਰੀ ਤੁਰੀ ਫਿਰਨ ਦੇ ਆਪਾਂ ਕਿ ਨਹੀਂ?
ਸਹੀ ਗੱਲ ਭਲਵਾਨਾ।
ਇਹ ਆ ਵੀ ਕਿਸਮਤ ਜੋ ਲਿਖਿਆ ਨਾ ਮਾਲਕ ਨੇ ਉਹ ਹੋ ਕੇ ਰਹਿਣਾ।
ਹੂੰ।
ਆਪਾਂ ਕਹਿੰਦੇ ਮਾਲਕ ਨੇ ਮੈਨੂੰ ਮੇਰੇ ਨਾਲ ਆਹ ਕਰਤਾ ਉਹ ਕਰਤਾ, ਉਹਨੇ ਤੇਰਾ ਲਿਖਤੀ ਤੇ ਤਕਦੀਰ ਤੇ ਜਦੋਂ ਉਹਨੇ ਮਾਂ ਦੇ ਢਿੱਡ 'ਚ ਜੜ ਲਾਈ ਨਾ, ਉਹਨੇ ਤਕਦੀਰ ਤੇ ਉਦੋਂ ਲਿਖਤੀ ਆ ਕਿ ਆਹ ਕੁਝ ਹੋਣਾ ਇਹਦੇ ਨਾਲ।
ਮਿਲਣਾ ਹੀ ਮਿਲਣਾ ਭਾਜੀ ਉਹ।
ਕੋਈ ਨਹੀਂ ਭਲਵਾਨਾ, ਲੇਟ ਚੱਲ ਜਾਏਗਾ ਸਾਲ ਹੋਰ ਹੋਰ ਤੇ ਕੀ ਫਰਕ ਪੈ ਜਾਂਦਾ।
ਕੋਈ ਗੱਲ ਨਹੀਂ, ਮੈਂ ਕਹਿੰਦਾ ਕੋਈ ਗੱਲ ਨਹੀਂ। ਮੈਂ ਕਬੱਡੀ ਦਾ ਸ਼ੁਕਰ ਅਦਾ ਕਰਦਾ ਵੀ ਇਹ ਮੇਨ ਚੀਜ਼ ਸਾਨੂੰ ਜਿਹੜਾ ਕਬੱਡੀ ਨੇ ਦਿੱਤੀ ਨਾ, ਜਿਹੜਾ ਨਾਂ ਦੇ ਦਿੱਤਾ।
ਹੂੰ ਹੂੰ, ਸਹੀ ਗੱਲ ਆ।
ਸਮਝ ਲੱਗੀ ਕਿ ਇਹ ਬੰਦੇ ਕੋਲ ਕਰੋੜ ਰੁਪਈਆ ਵੀ ਹੋਊਗਾ ਨਾ, ਗਰਾਊਂਡ ਜਾਊਗਾ,
ਹੂੰ।
ਪਤਾ ਨਹੀਂ ਹੋਵੇ ਨਾ।
ਕਮੈਂਟੇਟਰ ਉਹਦਾ ਨਾਂ ਨਹੀਂ ਬੋਲੂਗਾ।
ਹੂੰ।
ਜਿੰਨਾ ਇੱਕ 500 ਰੁਪਏ ਕਮੈਂਟੇਟਰ ਨੂੰ ਦੱਸੂਗਾ ਨਾ ਵੀ ਮੈਂ ਫਲਾਣਾ ਬੰਦਾ ਵਾਂ
ਸਹੀ ਗੱਲ ਆ।
ਹੂੰ।
ਕਿ ਨਹੀਂ?
ਸਹੀ ਗੱਲ, ਇਹ ਤੇ ਗੱਲ ਹੈ।
ਆਪਾਂ ਕੱਲ ਨੂੰ ਕਬੱਡੀ ਨਹੀਂ ਵੀ ਖੇਡਦੇ ਕੋਈ ਨਾਲ, ਕੱਲ ਨੂੰ ਮੰਨ ਲਾ ਨਿਆਣਾ ਖੇਡਦਾ ਜਾਂ ਕੋਈ ਮੰਨ ਲਾ ਚੇਲਾ ਖੇਡਦਾ,
ਹੂੰ।
ਹੂੰ।
ਨਾਂ ਤੇ ਬੋਲੇ ਜਾਊ ਸਾਲਾ ਲਾਸਟ ਤੱਕ। ਗਰਾਊਂਡ 'ਚ ਜਾਣ ਲੱਗਾ ਦੱਸਣਾ ਤਾਂ ਪਊ ਕਮੈਂਟੇਟਰ ਨੂੰ ਵੀ ਮੈਂ
ਹਾਂ,
ਹਾਂ, ਇਹ ਤੇ ਗੱਲ ਹੈ।
ਫਲਾਣਾ ਬੰਦਾ ਹੀ।
ਸਹੀ ਗੱਲ ਹੈ।
ਇਹ ਚੀਜ਼ਾਂ ਮੈਂ ਤੇ ਇਹ ਸ਼ੁਕਰ ਕਰਦਾ ਕਬੱਡੀ ਨੇ ਨਾਂ ਹੀ ਬੜਾ ਦੇ ਦਿੱਤਾ, ਜਿਹੜਾ ਨਾਂ ਦੇ ਦਿੱਤਾ ਨਾ ਉਹੀ ਆ ਵੀ ਸਾਰੀ ਜ਼ਿੰਦਗੀ ਜਿਹੜਾ।
ਹੂੰ।
ਗਾਣਾ ਖੇਡਦਾ ਜਾਂ ਚੇਲਾ ਖੇਡਦਾ, ਉਹਦਾ ਨਾਂ ਤੇ ਲਿਆ ਜਾਂਦਾ ਨਾ ਯਾਰ ਇਹ ਫਲਾਣੇ ਪਿੰਡ ਦਾ ਮੁੰਡਾ ਏ।
ਸਹੀ ਗੱਲ।
ਭਾਈ ਭਾਵੇਂ ਪਿੰਡ ਦਾ ਕੋਈ ਖੇਡਦਾ ਹੋਵੇ, ਫਿਰ ਵੀ ਆਪਣਾ ਨਾਂ ਲਿਆ ਹੀ ਨਾ।
ਫੇਰ ਹਾਂ ਵੀ ਇਹ ਫਲਾਣੇ ਪਿੰਡ ਦਾ। ਹਾਂ, ਇਹ ਚੀਜ਼ ਹੈ ਵੀ ਉਹ ਮੈਂ ਤੇ ਉਹ ਸ਼ੁਰੂ ਕਰਦਾ ਮਾਲਕ ਦਾ ਵੀ ਬੜਾ ਕੁ ਦਿੱਤਾ ਮਾਲਕ ਨੇ ਯਾਰ। ਜਦੋਂ ਦੀ ਮੇਰੀ ਕੁੜੀ ਆਈ, ਉਹਦੇ ਪੈਰਾਂ ਪਿੱਛੇ ਮੈਨੂੰ ਬੜਾ ਕੁ ਦਿੱਤਾ ਮਾਲਕ ਨੇ। ਵੇਖ ਲਾ, 2 ਸਾਲ ਦੀ ਮੇਰੀ ਕੁੜੀ ਹੋ ਚੱਲੀ ਹੈ।
ਹੂੰ।
ਬਹੁਤ ਦਿੱਤਾ ਨੇ ਕੁੜੀਆਂ ਮੇਰੇ ਹੁੰਦਾ ਸਾਰੀ। ਮੇਰਾ ਵੀਜ਼ਾ ਲੱਗ ਗਿਆ ਨਿਊਜ਼ੀਲੈਂਡ ਦਾ, ਉਸੇ ਮਹੀਨੇ ਗੱਲ ਹੋ ਗਈ ਮੇਰੀ ਨਿਊਜ਼ੀਲੈਂਡ ਦੀ।
ਹੂੰ। ਹੂੰ। ਅਦੀਪ ਦੇ ਵੀ ਗੁੜੀਆ ਹੋਈ ਨਾ, ਉਹਦੇ ਵੀ ਦਿਨਾਂ 'ਚ ਹੀ ਤਰੱਕੀ ਹੋ ਗਈ ਲੈ ਵੀ।
ਹਾਂ, ਉੱਥੋਂ ਦਾ ਕਰਮਾਂ ਦਾ ਪਾਣੀ ਨਹੀਂ ਲਿਖਿਆ ਹੈਗਾ ਹੈ, ਉੱਥੇ ਮੀਂਹ ਪੈ ਗਿਆ, ਨਹੀਂ ਖੇਡੇ ਉੱਥੇ।
ਹੂੰ। ਸਹੀ ਗੱਲ ਆ।
ਸ਼ਾਮਾਂ ਦਾ ਇੱਧਰ ਨੂੰ ਲਿਖਿਆ, ਇੱਥੇ ਵੇਲਾ ਆਉਣਾ ਹੀ ਪੈਣਾ। ਮਤਲਬ ਨਹੀਂ ਜਾਫੀ ਤੈਨੂੰ ਫੜ ਜੇ। ਤੂੰ ਜਦੋਂ ਚੈਨ ਭਜਾ ਲੈਣਾ ਨਾ, ਉਦੋਂ ਇਹਨਾਂ ਪਜਲ ਪਜਲ ਹੋ ਕੇ ਟੱਚ ਲਾਉਂ ਜਾਂਦਾ, ਸਿੱਧਾ ਲੱਤ ਜਾਂ ਲੱਤ ਫੜਾ ਲੈਣਾ ਜਾਂ ਬਸ ਜਾਂ ਤੂੰ ਫੁੱਲ ਪ੍ਰੈਸ ਤੇ ਖੇਡ ਵੀ ਜਿਹੜਾ ਥੱਲੇ ਵੜ ਗਿਆ ਤੇ ਸਿੱਧੀ ਪ੍ਰੈਸ ਲਗਾ ਦੇ ਕਿ ਨਹੀਂ।
ਲੱਤਾਂ ਨੀ ਇਹਨੂੰ ਵਜਾਉਣੀਆਂ ਆਉਂਦੀਆਂ, ਅੱਗੇ ਮੈਂ ਇਹਨੂੰ ਆਖਣ ਦਿਆ ਇੱਕ ਦਿਨ।
ਇੱਕ ਦਿਨ ਇਹਨੇ ਮੈਂ ਉਸ ਸਮਝਾਇਆ, ਮੈਂ ਕਿਹਾ ਇਹਨੇ ਦੋ ਕਬੱਡੀਆਂ ਪਾਈਆਂ, ਚੈਨ ਬੰਨ ਗਈ, ਇੱਥੇ ਵੀ ਤੇ ਟੱਚ ਲੱਗੇ, ਇਹਨੂੰ ਮਤਲਬ ਨਹੀਂ ਕਿ ਇਹਨੇ ਮੰਨ ਲਾ ਹੱਥ ਹੀ ਲੱਗਾ ਹੋਇਆ।
ਹੂੰ। ਲੱਤੋਂ ਨੀ ਖਾਂਦਾ ਜੱਫਾ ਇਹ।
ਆਹੋ, ਤੇ ਜਦੋਂ ਇਹਨੇ ਅਗਲੇ ਦੋ ਕਬੱਡੀਆਂ ਪਾਈਆਂ, ਚੈਨ ਭਜਾ ਕੇ ਦੋਵੇਂ ਜੱਫੇ ਖਾ ਗਏ।
ਲੱਤਾਂ ਚੈਨ ਚ ਖਾਊ, ਚੈਨ ਚ ਖਾਊਗਾ ਇਹ।
ਰਟੌਲੀ।
ਹਾਂ।
ਕੀ ਚੱਲ ਦੋਸਤੋ, ਠੀਕ ਠਾਕ ਜੀ?
ਕੀ ਹਾਲ ਦੋਸਤੋ? ਸੋਨੂ ਦੇ ਪਿੰਡ ਆਏ ਆ ਜਪਾ।
ਸੋਨੂੰ ਸੀਤੋ ਵਾਲੇ ਦੇ ਪਿੰਡ ਆਏ ਆ।
ਕੀ ਹਾਲ ਦੋਸਤੋ?
ਤੁਹਾਨੂੰ ਕਿਵੇਂ ਲੱਗ ਰਿਹਾ ਸਾਰਿਆਂ ਨੂੰ?
ਬਹੁਤ ਵਧੀਆ ਲੱਗ ਰਿਹਾ ਤੇ
ਤੁਹਾਡੀ ਇੱਛਾ ਹੈਗੀ ਤੁਹਾਡੀ ਸੋਨੂੰ ਸੀਤੋ ਵਾਲੇ ਨੂੰ ਮਿਲਣ ਨੂੰ ਜੀ?
ਮਿਲਾਂਗੇ ਜੀ, ਮਿਲਾਂਗੇ।
ਹੈਂ।
ਕਿੱਦਾਂ ਦੋਸਤੋ?
ਅੱਛਾ, ਸੋਨੂੰ ਸੀਤੋ ਵਾਲਾ ਕਰਕੇ ਆਏ ਤੁਸੀਂ। ਹਾਏ ਹਾਏ।
ਕੀ ਹੋਇਆ ਹੈਗਾ ਤੇ ਨਹੀਂ ਹੈਗਾ ਉਹ?
ਹੂੰ।
ਉਹ ਭਾਵੇਂ ਹੋਵੇ ਨਾ ਇੱਥੇ, ਸੰਭਾਲੀ ਨਾ ਫਿਰਦਾ ਹੋਵੇ। ਉਹ ਲਈ ਫਿਰਦੇ ਵੱਡੇ ਵੱਡੇ ਲੋਕ ਨੂੰ ਮੰਨ
ਬਾਕੀ ਪਤਾ ਵੀ ਕੋਈ ਨਹੀਂ, ਮੇਲਾ ਨਾ ਪਿੰਡ ਭਾਵੇਂ ਆ ਜੇ।
ਜੇ ਪਿੰਡ ਲੈ ਗਏ ਉਹ ਸਾਰੇ ਅੱਜ ਕਈਆਂ ਦੋ ਕੋਠੇ ਪਾਲਾ ਭਲਾ, ਮਗਦੇ ਕੋਠੇ ਵਰਾਏ ਜਾਂਦੇ ਨੇ ਭਲਾ।
ਹਾਂ ਭਰਾਵਾ, ਹੁਣ ਪੈਸਿਆਂ ਨੂੰ ਹੁਣ ਤੇ।
ਚਲੋ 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 ਸਾਰੇ ਜਾਣੇ।
ਕੌਣ ਮਾਣਦਾ ਰਿਹਾ? ਇੱਕ ਵਾਰੀ ਤਾੜੀਆਂ ਮਾਰ ਕੇ ਦੱਸਿਓ ਮੇਰੇ ਵੀਰੋ।
ਐਨ ਕਹਿੰਦੇ ਉਹ ਮੈਚ ਲੋਕਾਂ ਨੇ ਦਿਲਾਂ ਵਿੱਚ ਵਸਾ ਕੇ ਰੱਖੇ ਐ।
ਰੋਟੀ ਖਾਂਦੇ ਆ ਤੇ ਇਹ ਮੇਰੀਆਂ ਦੁਆਵਾਂ ਜਿਹੜੀਆਂ।
ਤਿਆਰੀ ਜਲਦ ਗਰਾਊਂਡ ਦੇ ਵਿੱਚ ਆ ਜਾਣਗੇ।
ਸ਼ਹਿਰੀ ਘਾਂਗੇ ਵਾਲਾ ਸੱਦਿਆ ਅੱਜ। ਸੋਹਣਿਆ, ਤੂੰ ਵੀ ਤੇਜਪਾਲ ਵਾਂਗੂ ਜਾ ਆਉਣਾ ਵਿਦੇਸ਼ਾਂ ਦੀ ਧਰਤੀ ਤੇ। ਕਾਕਾ ਪਿੰਡ ਹੈ ਸੋਹਣਿਆ, ਮੈਨੂੰ ਲੱਗਦਾ ਤੈਨੂੰ ਵੀ ਆਵਾਜ਼ ਨਹੀਂ ਗਈ ਤੇ ਫਿਰ ਜਾਣੀ ਕਿਹਨੂੰ ਆ? ਤੂੰ ਆਪ ਆਵਾਜ਼ਾਂ, ਤੈਨੂੰ ਚਾਹੀਦਾ ਸੀ ਵੀ ਫੋਨ ਕਾਲ ਕਰੀਏ। ਵਾਹ, ਮਾਸਟਰ ਪਰਮਜੀਤ ਸਿੰਘ ਜੀ ਮੱਖੀ ਕਲਾਂ ਵਾਲੇ ਵੀ ਪੁੱਜੇ ਹੋਏ ਐ।
ਐਨ ਕਹਿੰਦੇ ਅਨੰਦਪੁਰ ਸਾਹਿਬ ਦੀ ਚੈਂਪੀਅਨ ਦਾ ਬੈਸਟ ਰੇਡਰ
Makhan Makhi ਖੇਡ ਮੈਦਾਨ ਦੇ ਵਿੱਚ ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰਿਓ। ਵਾਹ, ਦੁਨੀਆ ਦੇ ਸੁਪਰ ਡੁਪਰ ਪੁੱਜੇ ਐ। ਆ ਤਾਂ ਮੁਕਾਬਲਾ ਕਹਿੰਦੇ ਚੋਟੀ ਦਾ ਹੋਣਾ ਹੈ। ਬਾਗੜੀਆਂ ਵਾਲਾ ਸਾਬੀ ਪੁੱਜਿਆ ਹੈ। ਦੁਨੀਆ ਦੇ ਵੱਡੇ ਮੱਲ। ਮੈਨੂੰ ਲੱਗਦਾ ਇਹ ਜਿਮਨੀ ਚੋਣ ਵਾਲਾ ਹੀ ਕੰਮ ਹੋਣਾ ਹੈ। ਏਰੀਏ ਨੂੰ ਤੂੰ ਜਾਣਦਾ ਵੀ ਇਹ ਧੁੰਦਲੀ ਹੁੰਦੀ ਜਾਂਦੀ ਹੈ, ਪਰ ਮਾਲਕ ਮਿਹਰ ਕਰੇ। ਬੂਲੇ ਵਾਲਿਆ, ਕੋਈ ਗੱਲ ਨਹੀਂ, ਬਾਬਾ ਕਲਿਆਣ ਦਾਸ ਜੀ ਨਾਲ ਹੈ। ਉਹਨਾਂ ਨੂੰ ਪਤਾ ਵੀ ਮੇਲਾ ਸਾਡਾ ਤੇ ਸਾਡੇ ਚੇਲੇ ਬਾਲ ਕੇ ਸਾਡੇ ਬੱਚੇ ਖੇਡ ਰਹੇ ਆ, ਵਾਲ ਵਿੰਗਾ ਨਹੀਂ ਹੁੰਦਾ
ਬੂਰੇ ਨੇ ਆਪਣੇ ਸਮੇਂ ਦੇ ਵਿੱਚ ਸਿਰਾ ਕਰਵਾਈ ਹੈ, ਧਰਮਿੰਦਰ ਦੀ ਹੁਣ ਵਾਰੀ ਹੈ।
ਤੇ ਕਲੀ
ਐਨ ਰਵੇਗੀ। ਵਾਕਿਆ ਕਹਿੰਦੇ ਮਾਝੇ ਮਾਲਵੇ ਦੁਆਬੇ ਦੇ ਵਿੱਚ ਸ਼ਾਨ ਸੀ, ਸਾਡੇ ਸਭਰਾ ਪਿੰਡ ਦਾ ਨਾਮ ਸੀ। ਪੂਰੇ ਕਹਿੰਦੇ ਲਾਡੀ ਏ ਸਭਰਾ ਪਿੰਡ ਵਾਲਾ, ਇਹ ਕਹਿੰਦੇ ਜੱਗੀ ਦੇ ਪਿੰਡ ਦਾ ਏ, ਇਹ ਵੀ ਕਹਿੰਦੇ ਟੁੱਟ ਟੁੱਟ ਕੇ ਬਣਿਆ ਏ। ਫੈਸਲਾ ਕਰਦੀ ਹੈ ਕਿ ਨੰਬਰ ਇਸ ਸਮੇਂ ਕਹਿੰਦੇ ਗੋਪੀ ਸਭਰਾ ਪਿੰਡ ਵਾਲੇ ਦਾ ਏ। ਇਹ ਕੈਨੇਡਾ ਵੀ ਖੇਡਦਾ, ਇਹ ਅਮਰੀਕਾ ਵੀ ਖੇਡਦਾ, ਇਹ ਆਸਟ੍ਰੇਲੀਆ ਵੀ ਖੇਡਦਾ, ਪਰ ਇਹ ਕਹਿੰਦੇ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਬੈਸਟ ਰੇਡਰ ਵੀ
ਪਾਸੇ ਪੈਂਦੀ ਹੋਈ ਕਬੱਡੀ ਹੈ ਇਹ ਅੰਮ੍ਰਿਤਸਰੀ।
ਨਾ ਕਿ ਕੋਈ ਚੱਕਰ ਨਹੀਂ, ਆਪਾਂ ਤੇ ਧੌਲਾਂ ਧੱਫੇ ਧੱਕੇ ਮਾਰ ਮਾਰ ਕੇ ਨੌਜਵਾਨਾਂ ਕਬੱਡੀ ਵੱਲੇ ਆਏ ਆ। ਪਹਿਲਾਂ ਕਹਿੰਦੇ ਜਿਹੜੀ ਕਬੱਡੀ ਸਰਦਾਰ ਜੋਤਾ ਸਿੰਘ ਹੋਣੀ, ਸਰਦਾਰ ਮਹਿੰਦਰ ਸਿੰਘ ਹੋਣੀ ਖੇਡ ਗਏ ਆ, ਉਹ ਵੀ ਇੱਕ ਕਬੱਡੀ ਸੀ ਤੇ ਆ ਵੀ ਕਹਿੰਦੇ ਕਰਿਆ ਜੇ ਸਰਕਲ ਕਬੱਡੀ ਦੇ ਵਿੱਚ, ਪਰ ਜਗਮੋਹਨ ਸਿੰਘ ਮੱਖੀ ਕਲਾਂ ਵਾਲਾ ਲੱਖ।
ਸਾਡੇ ਵੀਰ ਇਸ਼ਾਰੇ ਕਰਦੇ ਆ ਬਗਲਾ ਸੀਤੋ ਵਾਲਿਓ, ਜਿਵੇਂ ਕੁੜਮਣੀਆਂ ਕੁੜਮਣੀਆਂ ਏਅਰਪੋਰਟ ਤੇ ਮਿਲਦੀਆਂ, ਜਦੋਂ ਚਿਰ ਬਾਅਦ ਮਿਲਦੀਆਂ ਫਿਰ ਘੁੱਟ ਕੇ ਜੱਫੀ ਪਾਉਂਦੀਆਂ।
ਏ ਪਰ ਇੱਧਰ ਦੇਖੋ ਉਸਤਾਦ ਜੀ, ਟੱਕਰ ਵੱਡੇ ਮੱਲਾਂ ਦੀ ਕਿ ਨਾਲਾ ਨਾਲਾ ਮੱਥਾ ਏ ਤਾਂ ਖੁੰਡ ਪੁਰਾਣੇ ਐ, ਤੂੰ ਕੀ ਵੇਲ ਸਿਖਾਉਣਾ ਏ ਤਾਂ ਵੇਲੀ ਲਾਣੇ ਐ। ਸਰਦਾਰ ਨਿਹਾਲ ਸਿੰਘ ਜੀ ਕਿਸਾਨ
ਪ੍ਰਧਾਨ ਸਾਹਿਬ 1000 ਕਹਿੰਦੇ ਫਰੰਦੀਪੁਰੀਏ ਗੋਪੀ ਦੇ ਜੱਫੇ ਦਾ। ਆਪਣੇ ਇਧਰਲੇ ਪਾਸੇ ਅਨੰਦਪੁਰ ਸਾਹਿਬ ਦੇ ਲਾਗੇ, ਅਨੰਦਪੁਰ ਸਾਹਿਬ ਦੇ ਲਾਗੇ।
ਜਗਮੋਹਨ ਸਿੰਘ ਦੀ ਕਬੱਡੀ ਪੈ ਰਹੀ ਹੈ। ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਕਹਿੰਦੇ ਬੈਸਟ ਰੇਡਰ ਕਬੱਡੀ ਪਾ ਰਿਹਾ, ਪਰ ਸਾਹਮਣੇ 5000 ਦਾ ਦੂਜਾ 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 5001, 5002।
ਓਏ ਆ ਕੀ ਬਣ ਗਿਆ? ਓਏ ਆ ਕੀ ਬਣ ਗਿਆ? ਓਏ ਆ ਕੀ ਬਣ ਗਿਆ? ਓਏ ਆ ਕੀ ਬਣ ਗਿਆ?
ਓਏ ਆਹ ਕੀ ਬਣ ਗਿਆ ਹੈ?
ਓਏ ਗੋਪੀ ਮੱਖਣ, ਗੋਪੀ ਮੱਖਣ।
ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ, ਹਾਏ ਓ ਰੱਬਾ।
ਪਰ ਉਸਤਾਦ ਜੀ ਸਰਦਾਰ ਮਹਿਲ ਸਿੰਘ ਜੀ ਤੇ ਨਾਲ ਕਹਿੰਦੇ ਗੁਰਬੀਰ USA, ਉਹ ਕਹਿੰਦੇ ਭਾਵੇਂ ਗੋਪੀ ਤੋਂ ਇੱਕ ਜੱਫਾ ਲੱਗੇ ਚਾਹੇ ਨਾ ਲੱਗੇ, ਪਰ ਆਪਾਂ 5000 ਦੇ ਮਾਣ ਸਤਿਕਾਰ ਗੋਪੀ ਦੇ ਜ਼ਰੂਰ ਕਰਨੇ ਆ।
ਕਹਿੰਦੇ ਸੀਤ ਵਾਲੇ ਸਰਦਾਰਾਂ ਦਾ ਆ ਟੱਕਰਾਂ ਵੱਡੀਆਂ। ਇਧਰਲੇ ਪਾਸੇ ਸੁਲਤਾਨ ਸੀ ਵਾਲੇ ਉਹ ਵੀ ਪੁੱਜੇ ਆ, ਮਾਨ ਪਿਆਰ ਦੇ ਕੇ ਗਏ ਆ। ਧੰਨਵਾਦ ਭਰਾਵਾਂ ਦਾ। ਪਰ ਇਧਰਲੇ ਪਾਸੇ ਕਈਆਂ ਨੂੰ ਟਰੈਕਟਰ ਸ਼ਿੰਗਾਰਨ ਦਾ ਤੇ ਕਈਆਂ ਨੂੰ ਘੋੜੀਆਂ ਰੱਖਣ ਦਾ ਵੀ ਵੱਡਾ ਮੱਲ ਹੈ ਸਾਡੀ ਖੇਡ ਕਬੱਡੀ ਦਾ। ਮੋਰਿਆ ਦੇਖ ਲੈ, ਤੇਰਾ ਯਾਰ ਐਨ ਟੋਪੀ ਵਾਲੇ ਕਿੱਲ ਠੋਕਦਾ ਈ, ਪਰ ਮੱਖਣ ਮੱਖਣ ਹੋਈ ਪਈ ਹੈ ਦੁਨੀਆ ਤੇ, ਮੱਖਣ ਮੱਖਣ ਹੋਈ ਪਈ ਹੈ ਦੁਨੀਆ ਤੇ, ਮੱਖਣ ਮੱਖਣ
ਮੱਖਣ ਮੱਖਣ ਕਹਿੰਦੇ ਹੋਈ ਪਈ। ਗੱਭਰੂ ਬੱਲੇ ਬੱਲੇ ਕਰਾਵੇਗਾ, ਕਿਹੜਾ ਇਸ ਨੌਜਵਾਨ ਨੂੰ ਡੱਕ ਪਾਵੇਗਾ? ਅੱਜ ਕਹਿੰਦੇ ਬਾਬਾ ਕਲਿਆਣ ਦਾਸ ਜੀਆਂ ਦੀ ਭੀੜ ਪਈ ਹੋਈ ਰੇਡ ਵੇਖਾਂਗੇ। ਫਰੰਦੀਪੁਰੀਆ ਜੱਟ ਇੱਕ ਕੰਨੀ ਤੇ ਖੜਾ ਹੋਇਆ ਹੈ ਤੇ ਦੂਜੀ ਕੰਨੀ ਦੇ ਕਹਿੰਦੇ ਚਿਰਾਗਦੀਨ ਹੈ ਤੇ ਨਾਲ ਕਹਿੰਦੇ ਘਾਗੇ ਵਾਲਾ ਭਾਊ ਵੀ ਆਇਆ ਹੋਇਆ ਮੇਰੇ ਵੀਰੋ, ਜ਼ਿਲ੍ਹੇ ਫਾਜ਼ਿਲਕਾ।
ਕਿ ਦੁਬਾਰਾ ਫੇਰ ਬੁਲਾਉਣੇ ਆ ਬੋਲ ਪਏ।
ਸੁੱਗਾ ਸਾਹਿਬ 1 ਮਿੰਟ ਦੇ ਦਿਓ।